ਕੁਲ ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਇਸ ਦੁਖੀ ਘੜੀ ਦੇ ਵਿੱਚ ਇੱਕ ਹੌਸਲਾ ਦੇਣ ਲਈ ਔਰ ਉਹਨਾਂ ਨੂੰ ਇੱਕ ਯਕੀਨ ਦਿਵਾਉਣ ਦੇ ਲਈ ਵੀ ਜਿਹੜੇ ਤੁਹਾਡੇ ਬਾਕੀ ਸਾਰੇ ਸਿੱਖ ਸੰਗਤ ਹੈ ਸਾਰੀਆਂ ਕਲਬਾਂ ਸਾਰੇ ਪੋਲਿਟਿਸ਼ੀਅਨ ਬਹੁਤ ਕਾਫੀ ਹਰ ਤਰ੍ਹਾਂ ਹਰ ਵਰਗ ਦਾ ਬੰਦਾ ਤੁਹਾਡੀ ਮਦਦ ਲਈ ਤਰਪਰਿਆ ਤੇ ਤੁਸੀਂ ਘਬਰਾਉਣਾ ਨਹੀਂ ਹੈ ਅਸੀਂ ਤੁਹਾਡੇ ਨਾਲ ਆ ਇਸ ਚੀਜ਼ ਦਾ ਅਸਲ ਵਿੱਚ ਯਕੀਨ ਦਿਵਾਉਣ ਦੇ ਪਿਆ ਜਿੱਥੇ ਪਹੁੰਚੇ ਆ ਤੇ ਜਿੰਨੇ ਵੀ ਸਾਨੂੰ ਗਲੋਬਲ ਸੈਕਿਟੀ ਦੇ ਜਿਹੜੇ ਕਰਮਕਦਤਾ ਨੇ ਇਹਨਾਂ ਨਾਲ ਸੰਪਰਕ ਕਰਨ ਤੇ ਜਿਸ ਤੀ ਦੀ ਵੀ ਕੋਈ ਲੋੜ ਮਹਿਸੂਸ ਕੀਤੀ ਗਈ ਹੈ ਚਾਹੇ ਉਹ ਦਵਾਈਆਂ ਹੋਣ ਚਾਹੇ ਹਿੰਦਕਪੜਾ ਹੋਵੇ ਜਿਸ ਤਰ੍ਹਾਂ ਦੀ ਵੀ ਇਧਰੋਂ ਦੱਸਿਆ ਜਾਂਦਾ ਉਸ ਤਰ੍ਹਾਂ ਦੀ ਸਮਗਰੀ ਦੇਖੇ ਜਦਾਂ ਰਿਪੋਰਟ ਦੇਖੋ ਬੇਟਾ ਅੱਜ ਦਾ ਮੈਂ ਜਦੋਂ ਕਰ ਤਿੰਦੱਸ ਨੇ ਸੋਚ ਕੇ ਤਿੰਦੱਸ ਵੀ ਮੈਂ ਕਿਸੇ ਦੀ ਅਲੋਚਨਾ ਨਹੀਂ ਕਰਨੀ ਮੈਂ ਇੱਕ ਬੜਾ ਨੇਕ ਪਰਪਸ ਲੈ ਕੇ ਚੱਲੇ ਆ ਵੀ ਆਪਾਂ ਅਸੀਂ ਭਰਾਵਾਂ ਦੀ ajuda ਕਰਦੇ ਹਾਂ ਹਾਂ ਦੇਖੋ ਜਦੋਂ ਸਰਕਾਰ ਸਰਕਾਰ ਦੇ ਵਿੱਚ ਹੁੰਦੀ ਹੈ ਕਿਤੇ ਨਾ ਕਿਤੇ ਕਮੀਆਂ ਪੇਸ਼ੀਆਂ ਦਾ ਰਹਿ ਜਾਂਦੀਆਂ ਨੇ ਅਦਰਵਾਈਜ਼ ਇਹ ਇਹ ਨਦੀਆਂ ਨਾਲੇ ਡਰੇਨਾਂ ਸਾਰੀਆਂ ਦਾ ਮੁਕੰਮਲ ਕੰਮ ਹੋਇਆ ਹੁੰਦਾ ਤਾਂ ਸ਼ਾਇਦ ਇੰਨਾ ਪਾਣੀ ਦਾ ਲੈਵਲ ਉੱਚਾ ਨਾ ਚੱਲਦਾ ਕਮੀਆਂ ਤਾਂ ਦੇਖੋ ਕਿਤਨੇ ਕਿਤੇ ਹੁੰਦੀਆਂ ਨੇ ਪਰੰਤੂ ਹੁਣ ਸਮਾਂ ਇਹ ਹੋ ਗਿਆ ਕਿ ਹੁਣ ਸਮੇਂ ਇੱਕ ਦੂਸਰੇ ਨੂੰ ਨਿੰਦਣ ਦੀ ਪਹਜਾਏ ਹੁਣ ਅਸੀਂ ਕੰਮ ਵੱਲ ਧਿਆਨ ਦੇ ਰਹੇ ਹਾਂ ਵੀ ਜਿੰਨੀ ਵੀ ਰਾਹਤ ਆਉਂਦੇ ਭੈਣ ਭਰਾਵਾਂ ਨੂੰ ਪਹੁੰਚਾ ਸਕਦੇ ਉਹਨੇ ਪਹੁੰਚਾ ਦੇ ਬਿਲਕੁਲ ਠਾਸੀ ਦੇ ਮੈਂ ਦੇਖੇ ਨੇ ਤੇ ਉਹ ਸੇਮ ਹਾਲਾਤ ਹੀ ਬਣ ਰਹੇ ਨੇ ਠਾਸੀ ਵਰਗੇ ਇਸ ਵਾਰ ਵੀ ਕਿਉਂਕਿ ਇਸ ਵਾਰ ਕਦੇ ਵੀ ਭੂਲਕ ਤੌਰ ਤੇ ਇੰਨਾ ਜ਼ਿਆਦਾ ਏਰੀਆ ਕਦੇ ਹੜਾ ਨਹੀਂ ਮਾਰਿਆ ਠਾ ਇਕੱਠਾ ਨਹੀਂ ਆਇਆ ਸੀ ਕਦੇ ਇੱਕ ਗਰਮ ਤੂਫਾਨ ਆ ਗਿਆ ਕਦੇ ਵਿਆਸ ਚ ਆ ਗਿਆ ਕਿ ਪੰਡਵਾ ਚ ਆਉਣਾ ਹੁੰਦਾ ਇਸ ਵਾਰ ਕੁਝ ਪਰਮਾਤਮਾ ਦੀ ਕਰੋਪੀ ਕਹਿ ਸਕਦੇ ਹੋ ਹਨ ਬਾਰਿਸ਼ ਵੀ ਲਗਾਤਾਰ ਉੱਪਰੋਂ ਦਬਾਅ ਬਣਾ ਰਹੀ ਹੈ ਤੇ ਜਿਹੜਾ ਡੈਮਾਂ ਦਾ ਪ੍ਰਭਾਵ ਹੋ ਤਾਂ ਹੈਗੀ ਹੈ ਤੇ ਦੂਜੀ ਡਰੇਨਾਂ ਵਗੈਰਾ ਦੀ ਮੌਕੇ ਤੇ ਸਫਾਈ ਨਾ ਹੋਣਾ ਜਾਂ ਉਹਦੇ ਵਿੱਚ ਕੁਸ਼ਕਮੀਆਂ ਰਹਿ ਗਈਆਂ ਸਰਕਾਰ ਵੱਲੋਂ ਤਾਂ ਉਹਦਾ ਕਰਕੇ ਦਿੱਕਤ ਹੋਈ ਜ਼ਿਆਦਾ ਆ ਰਹੀ ਹੈ ਦੇਖੋ ਮਨ ਦੇ ਵਿੱਚ ਇੱਕ ਰਹਿਮ ਹੀ ਹੈ ਸਤਿਅੰਦੇਸ ਜੀ ਜਦੋਂ ਕਿਸਾਨੀ ਦਾ ਤਾਂ ਪਹਿਲੇ ਨੱਕ ਟੁੱਟਿਆ ਪਿਆ ਜੇ ਆਪਾਂ ਮਹਿੰਗਾਈ ਦੇ ਤੇ ਪਹਿਲੇ ਕਿਸਾਨ ਹੈ ਜਿਹੜਾ ਬਹੁਤ ਕਰਜੇ ਦੀ ਮਾਰ ਹੀਟ ਹੈਗਾ ਪਰ ਉਪਰਾਂ ਪੂਸ ਦੇ ਉਪਰਾਂ ਚ ਕੋਈ ਇਹੋ ਜਿਹੀ ਆਫਤਤਾਂ ਪਈਆਂ ਫਿਰ ਤੋਂ ਦੁਬਾਰਾ ਖੜੇ ਹੋਣਾ ਬਹੁਤ ਔਖਾ ਹੋ ਜਾਂਦਾ ਹੈ ਪਰ ਮੁਸ਼ਕਲ ਦੀ ਘੜੀ ਦੇ ਵਿੱਚ ਫਿਰ ਹੱਥ ਖੜੇ ਕਰਨੇ ਵੀ ਠੀਕ ਨਹੀਂ ਹਾਲਾਤ ਜਿੰਨ ਭਾਵੇਂ ਕਠਣ ਨੇ ਲੜਾਂਗੇ ਜੰਗ ਮੈਂ ਅੱਜ ਆਈ ਵਾਰ ਜਿਹੜੇ ਗਲੋਬਲ ਸਿੱਖ ਵਾਲੇ ਮੁੰਡੇ ਅਮਰਪ੍ਰੀਤ ਦੀ ਸਾਰੀ ਟੀਮ ਹੈ ਇੱਕ ਸਾਰੇ ਆਜੀ ਦੇ ਕੰਮ ਕਰਦੇ ਪਹਿਲਾਂ ਵੀ ਜਿਹੜੇ ਘੜੇ ਦੇ ਵਿੱਚ ਕਾਫੀ ਚਾਨ ਹੋਇਆ ਸੀ ਉਹਨਾਂ ਦੇ ਘਰਾਂੋਂ ਤੱਕ ਵੀ ਦਾ ਇਹਨਾਂ ਨਾਲ ਹੀ ਸੰਪਰਕ ਹੁੰਦੇ ਜਿੱਥੇ ਹੁੰਦਾ तकरीबन ਉੱਥੇ ਅਸੀਂ ਪਹੁੰਚ ਜਾਂਦੇ ਆ ਕਿ ਇਹ ਜਿਹੜੀ ਗਲੋਬਲ ਸਿੱਖਾ ਇੱਕ ਜਰੀਆ ਹੈ ਇਹਨਾਂ ਕੋਲ ਉਸ ਏਰੀਆ ਦੀ ਭੂਗੋਲਿਕ ਜਾਣਕਾਰੀ ਹੁੰਦੀ ਹੈ ਕਿੱਥੇ ਕਿਹੜੀ ਚੀਜ਼ ਦੀ ਜ਼ਰੂਰਤ ਹੈ ਨਹੀਂ ਤਾਂ ਪਿੰਡਾਂ ਦੇ ਵਿੱਚੋਂ ਲੋਕਾਂ 'ਚ ਸ਼ਰਧਾ ਬਹੁਤ ਜ਼ਿਆਦਾ ਹੈ ਮੈਂ ਕੱਲ ਸਾਡੇ ਪਿੰਡ ਤੋਂ ਵੀ ਦੋ ਟਾਲੀਆਂ ਰਸਮੀ ਇਕੱਠੀਆਂ ਹੁੰਦੀਆਂ ਨੇ ਪਰੰਤੂ ਉਹਨਾਂ ਬੱਚਿਆਂ ਨੂੰ ਕਈ ਵਾਰੀ ਇਹ ਨਹੀਂ ਪਤਾ ਹੁੰਦਾ ਵੀ ਅਸੀਂ ਸਹੀ ਜਗ੍ਹਾ ਤੇ ਪਹੁੰਚਣਾ ਕਿੱਥੇ ਹੈ ਪਰੰਤੂ ਇਹਨਾਂ ਦਾ ਇੱਕ ਬੜੇ ਸੁਲਝੇ ਹੋਏ ਤਰੀਕੇ ਦੇ ਨਾਲ ਸਾਰੀ ਮੀਂਹ ਮਚਾਉਂਦੇ ਆ ਸਾਰੇ ਏਰੀਆ ਨੂੰ ਸਰਕਲਾਂ ਚ ਬੰਦ ਕੇ ਕਿੱਧਰ ਕੀ ਪਜੋ ਮਤਲਬ ਇਸ ਕਰਕੇ ਇਥੇ ਬਸੇ ਹੀ ਜਾਣਕਾਰੀ ਮਿਲਦੀ ਐ ਅਸੀਂ ਵੀ ਕੱਲ ਪਹਿਲਾਂ ਉਹਨੂੰ ਫੋਨ ਕੀਤਾ ਵੀ ਅਸੀਂ ਆਉਣਾ ਚਾਹੁੰਦੇ ਆ ਸਾਨੂੰ ਦੱਸੋ ਅਸੀਂ ਕਿਹੜੇ ਪਾਸੇ ਆਈ ਤਾਂ ਫਿਰ ਉਹਦੇ ਹਿਸਾਬ ਨਾਲ ਇਹਦੀ ਸੇਵਾ ਕੋਈ ਸ਼ਰਮਨਾਕ ਹੋ ਜਾਂਦੀ ਐ ਦੇਖੋ ਜੀ ਮੈਂ ਜੇ ਤੁਸੀਂ ਪੰਜਾਬ ਦੀ ਸਰਕਾਰ ਬਾਰੇ ਮੇਰਾ ਮਨ ਸੀ ਵਾ ਨਾਪੁਰਨਾ ਪਰ ਤੁਸੀਂ ਇਹ ਸਵਾਲ ਮੈਨੂੰ ਇਦਾਂ ਦਾ ਸਰਕਾਰ ਕਰ ਦਿੰਦੇ ਹੋ ਸਰਕਾਰ ਨੇ ਸ਼ੁਰੂ ਤੋਂ ਦੇਖ ਰੱਖੀ ਐ ਇਸ ਬਦਲਾਅ ਨੇ ਤਾਂ ਸਾਾਨੂੰ ਬਿਲਕੁਲ ਮਾਰੀ ਦਿੱਤਾ ਹੈ ਪਰ ਬਸ ਮੈਂ ਹੋਰ ਜਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਮੈਂ ਤਾਂ ਤੁਹਾਨੂੰ ਪਰਿਵਾਰਕ ਤੌਰ ਤੇ ਵੀ ਇਸ ਬਦਲਾਅ ਦਾ ਮਨਜਿਆ ਹੋਇਆ ਤੁਹਾਡੇ ਸਾਹਮਣੇ ਖੜਾ ਹਾਂ ਪਰੰਤੂ ਫਿਰ ਵੀ ਜਿਹੜੇ ਸਾਡੇ ਸੋਸ਼ਲ ਮੀਡੀਆ ਤੇ ਜੁੜੇ ਹੋਏ ਲੋਕ ਉਹਨਾਂ ਨੇ ਪਰ ਉਹਨਾਂ ਨੂੰ ਇਹ ਲੱਗਦਾ ਵੀ ਕੌਣ ਕਿੱਥੇ ਕੀ ਕਰੀ ਜਾਂਦਾ ਪਰੰਤੂ ਮੈਂ ਸਾਰਿਆਂ ਨੂੰ ਤੁਹਾਡੇ ਸਾਹਮਣੇ ਪੂਰੀ ਕਰਦਾ ਹਰ ਇਨਸਾਨ ਜਿਹੜਾ ਪੰਜਾਬ ਦਾ ਵਾਸੀ ਹੈ ਉਹ ਇੰਨਾ ਹੜਾ ਤੋਂ ਚਿੰਤਿਤ ਹੈ ਆਪਣੀ ਜਗ੍ਹਾ ਤੋਂ ਕੁਛ ਨਾ ਕੁਛ ਜਿੰਨਾ ਵੀ ਉਹ ਕਰਨਾ ਚਾਹੁੰਦਾ ਕਰ ਰਿਹਾ ਹੈ ਕੋਈ ਜ਼ੂਰੀ ਨਹੀਂ ਹੁੰਦਾ ਵੀ ਸਾਰੇ ਲੋਕ ਕੈਮਰੇ ਦੇ ਸਾਹਮਣੇ ਆਉਣ ਉਸੀ ਕੈਮਰੇ ਦਾ ਇਸ ਸੋਸ਼ਲ ਮੀਡੀਆ ਦੀ ਸਹੂਲਤ ਦਾ ਇੰਨਾ ਜ਼ਿਆਦਾ ਗਲਤ ਵਰਤੋਂ ਨਾ ਕਰਿਆ ਕਰੋ ਕਿ ਤੁਸੀਂ ਹਰ ਇੱਕ ਨੂੰ ਬੰਦਾ ਬੋਲਣ ਲੱਗ ਜਾਓ ਫਰੀਕ ਜਗ੍ਹਾ ਤੇ ਫੁਲਾਣਾ ਕੀ ਕਰਦਾ ਸਾਂ ਨਹੀਂ ਕਰਦਾ ਸਾਰੇ ਹੀ ਕਰ ਰਹੇ ਨੇ ਮੈਂ ਜਿੰਨੇ ਵੀ ਲੋਕ ਚਾਹੇ ਉਹ ਪੋਲਿਟਿਸ਼ੀਅਨਾਂ ਚਾਹੇ ਸਮਾਜਿਕ ਕਾਰਕਟਰ ਜਿਹੜੇ ਇਸ ਨੇਕ ਕੰਮ ਦੇ ਵਿੱਚ ਲੱਗੇ ਨੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਤੇ ਅਸੀਂ ਜਿੰਨਾ ਤੇ ਇਹ ਮੁਸ਼ਕਲ ਤੋਂ ਛੁਟਕਾਰਾ ਨਹੀਂ ਹੁੰਦਾ ਉਹਨਾਂ ਕਰ ਅਸੀਂ ਨਾਲ ਲੋਕਾਂ ਦਾ ਸਾਥ ਦਿੰਦੇ ਹਾਂ